ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ, ਠੀਕ ਠਾਕ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਕਰੇ ਸਾਰੇ ਚੜ੍ਹਦੀ ਕਲਾ ਦੇ ਵਿੱਚ ਰਹਿਣ। ਤੇ ਰਾਤ ਆਪਾਂ ਬਣਾਈ ਸੀਗੀ ਜੀ ਕੜੀ, ਤੇ ਹੁਣ ਆਪਾਂ ਸਵੇਰੇ ਬਣਾਉਣ ਲੱਗੇ ਆ ਚੌਲ, ਕਿਉਂਕਿ ਕੜੀ ਥੋੜ੍ਹੀ ਪਈ ਸੀਗੀ, ਮੈਂ ਕਿਹਾ ਚਲੋ ਨਾਲ ਚੌਲ ਹੀ ਬਣਾ ਲੈਂਦੇ ਹਾਂ, ਹੈ ਨਾ। ਤੇ ਰੋਟੀ ਨਹੀਂ ਬਣਾਉਂਦੇ, ਫਿਰ ਆਪਾਂ ਚੌਲ ਹੀ ਬਣਾ ਲੈਂਦੇ ਹਾਂ ਅੱਜ ਕੜੀ ਦੇ ਨਾਲ। ਤੇ ਚੌਲ ਆਪਾਂ ਧੋ ਲਏ ਸੀਗੇ ਜੀ, ਜਿੰਨੇ ਕੁ ਚਾਹੀਦੇ ਆਪਾਂ ਨੂੰ। ਤੇ ਆਪਾਂ ਇਹਦੇ ਵਿੱਚ ਘਿਓ ਪਾ ਲਿਆ ਹੈਗਾ ਕੜਛੀ ਕੜਾਹੀ ਦੇ, ਤੇ ਖੜੇ ਮਸਾਲੇ ਥੋੜ੍ਹੇ ਜਿਹੇ ਪਾਵਾਂਗੇ ਆਪਾਂ। ਤੇਜ ਪੱਤਾ ਪਾਤਾ, ਚਾਰ ਪੰਜ ਕਾਲੀ ਮਿਰਚ ਪਾਵਾਂਗੇ, ਜੀਰਾ ਪਾਤਾ, ਦੋ ਲੌਂਗ ਪਾਤੇ, ਇੱਕ ਛੋਟਾ ਜਿਹਾ ਟੁਕੜਾ ਦਾਲਚੀਨੀ ਦਾ ਪਾਤਾ। ਤੇ ਹਲਵਾਈ ਆ ਜਿਹੜੇ ਇੱਦਾਂ ਹੀ ਬਣਾਉਂਦੇ ਆ ਚੌਲ, ਵਿਆਹ ਦੇ ਵਿੱਚ ਬਣੇ ਹੁੰਦੇ ਆ ਜਿਹੜੇ। ਤੇ ਆਪਾਂ ਪਿਆਜ਼ ਵਗੈਰਾ ਦਾ ਤੜਕਾ ਲਾ ਲੈਂਦੇ ਹਾਂ, ਹੈ ਨਾ, ਤੇ ਉਹਨਾਂ ਦੇ ਵਿੱਚ ਨਹੀਂ ਲੱਗਿਆ ਵਾ ਹੁੰਦਾ। ਜਿਹੜੇ ਵਿਆਹਾਂ ਦੇ ਵਿੱਚ ਚੌਲ ਬਣੇ ਹੁੰਦੇ ਆ, ਉਹ ਇੱਦਾਂ ਬਣੇ ਹੁੰਦੇ ਆ। ਤੇ ਉਹ ਬੂੰਦੀ ਦੇ ਨਾਲ ਤੇ ਚਾਹੇ ਸਬਜ਼ੀ ਦੇ ਨਾਲ ਖਾਧੇ ਜਾਂਦੇ ਆ, ਹੈ ਨਾ। ਤੇ ਲੂਣ ਆ ਜਿਹੜਾ ਆਪਾਂ ਥੋੜ੍ਹਾ ਜਿਹਾ ਪਾ ਦੇਣਾ। ਤੇ ਵੈਸੇ ਤਾਂ ਫਿੱਕੇ ਹੀ ਰੱਖੇ ਹੁੰਦੇ ਆ, ਹੈ ਨਾ, ਕਿਉਂਕਿ ਆਪਾਂ ਵਿੱਚ ਫਿਰ ਕੜੀ ਪਾਉਣੀ ਆ, ਚਾਹੇ ਬੂੰਦੀ ਪਾਈ ਜਾਵੇ, ਚਾਹੇ ਕੜੀ, ਚਾਹੇ ਸਬਜ਼ੀ ਪਾ ਲਓ, ਦਾਲ ਪਾ ਲਓ, ਕੋਈ ਵੀ, ਹੈ ਨਾ, ਵਧੀਆ ਲੱਗਦੇ ਆ। ਤੇ ਹੁਣ ਆਪਾਂ ਤੇਲ ਆ ਜਿਹੜਾ ਗਰਮ ਕਰਕੇ ਉਹਦੇ ਵਿੱਚ ਖੜ੍ਹੇ ਮਸਾਲੇ ਪਾ ਕੇ ਭੁੰਨ ਲਏ ਸੀਗੇ, ਕਿਉਂਕਿ ਫਿਰ ਫਲੇਵਰ ਆ ਜਾਂਦਾ ਵਿੱਚ ਤੇਲ ਦੇ। ਤੇ ਚੌਲ ਆਪਾਂ ਪਾ ਦਿੱਤੇ, ਅੱਧਾ ਕੱਪ ਚੌਲਾਂ ਦਾ ਤੇ ਇੱਕ ਕੱਪ ਪਾਣੀ ਦਾ ਪਾਤਾ ਆਪਾਂ। ਤੇ ਹੁਣ ਇਹਨਾਂ ਨੂੰ ਮਿਕਸ ਕਰਕੇ ਆਪਾਂ ਢੱਕ ਦਿੰਨੇ ਆ ਤੇ ਪਕਾ ਲੈਂਦੇ ਆ ਚੌਲਾਂ ਨੂੰ ਚੰਗੀ ਤਰ੍ਹਾਂ। ਤੇ ਚੌਲ ਜਦ ਪੱਕ ਗਏ ਤੇ ਫਿਰ ਆਪਾਂ ਦਿਖਾਉਂਦੇ ਆ ਜੀ ਤੁਹਾਨੂੰ ਅੱਗੇ। ਵੀਡੀਓ ਦੇ ਨਾਲ ਬਣੇ ਰਹੋ ਜੀ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਲੋ ਜੀ, ਚੌਲ ਆਪਣੇ ਪੱਕ ਗਏ ਆ। ਦੇਖੋ ਕਿੰਨੇ ਸੋਹਣੇ ਖਿਲੇ ਖਿਲੇ ਚੌਲ ਬਣੇ ਆ। ਇਹ ਚੌਲ ਵੀ ਦੂਸਰੇ ਫਲੀ ਵਾਲੇ ਚੌਲ ਸੀਗੇ, ਤੇ ਦੇਖੋ ਕਿੰਨੇ ਲੰਬੇ ਲੰਬੇ ਹੋ ਗਏ ਆ ਰਿੱਝ ਕੇ। ਥੋੜ੍ਹਾ ਜਿਹਾ ਪਾਣੀ ਹੈ ਤੇ ਆਪਾਂ ਇਹ ਸੁਕਾ ਲੈਣਾ ਹੈਗਾ। ਤੇ ਚੌਲ ਆਪਣੇ ਬਣੇ ਪਏ ਆ। ਤੇ ਲੋ ਜੀ, ਆਪਾਂ ਸਰਵ ਕਰਨ ਲੱਗੇ ਹਾਂ ਹੁਣ ਪਲੇਟ ਦੇ ਵਿੱਚ, ਤੇ ਨਾਲ ਕੜੀ ਤੇ ਨਾਲ ਆਪਾਂ ਰਾਇਤਾ ਬਣਾ ਲਿਆ। ਤੇ ਤੁਸੀਂ ਵੀ ਚੌਲ ਤੇ ਕੜੀ ਬਣਾ ਕੇ ਇੱਕ ਵਾਰ ਜ਼ਰੂਰ ਖਾਇਓ ਜੀ, ਬੱਚਿਆਂ ਨੂੰ ਖਵਾਇਓ, ਤੇ ਬਹੁਤ ਹੀ ਵਧੀਆ ਲੱਗਦੀ ਹੈ ਗਰਮੀ ਦੇ ਵਿੱਚ। ਤੇ ਵੀਡੀਓ ਨੂੰ ਜ਼ਰੂਰ ਦੇਖ ਲਿਆ ਕਰੋ ਜੀ, ਲਾਇਕ ਤੇ ਸ਼ੇਅਰ ਕਰ ਦਿਆ ਕਰੋ। ਵੀਡੀਓ ਨਹੀਂ ਵਧੀਆ ਲੱਗਦੀ ਤੁਸੀਂ ਡਿਸਲਾਈਕ ਵੀ ਕਰ ਸਕਦੇ ਹੋ, ਪਰ ਕਰਿਆ ਜ਼ਰੂਰ ਕਰੋ ਜੀ। ਤੇ ਹੁਣ ਆਪਾਂ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ, ਧੰਨਵਾਦ ਹੈ ਸਾਰਿਆਂ ਦਾ ਬਹੁਤ ਬਹੁਤ।